ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Swift News Punjab, ਮੈਂ ਹਾਂ ਰਵਿੰਦਰ ਸਿੰਘ ਬੱਦਨ। ਜਦੋਂ ਦੂਜੇ ਦੇ ਘਰ ਵਿੱਚ ਅੱਗ ਲੱਗਦੀ ਹੈ ਤਾਂ ਕਈ ਲੋਕ ਬਹੁਤ ਖੁਸ਼ ਹੁੰਦੇ ਨੇ, ਜਿਵੇਂ ਕਿ Nepal ਦੇ ਵਿੱਚ ਹੋਇਆ ਸੀ। Nepal ਦੇ ਵਿੱਚ Gen-Z ਨੇ ਜਦੋਂ ਉੱਥੇ ਤਾਂਡਵ ਦਿਖਾਇਆ ਤਾਂ ਬਹੁਤੇ ਲੋਕ ਉਹ ਖੁਸ਼ ਹੁੰਦੇ ਨਜ਼ਰ ਆਏ ਸੀ ਕਿ Nepal ਸੜ ਰਿਹਾ ਹੈ, ਪਰ ਹੁਣ leh ladakh ਸੜ ਰਿਹਾ ਹੈ। Leh Ladakh ਦੇ ਵਿੱਚ ਵੀ Gen-Z ਨੇ ਆਪਣਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਉੱਥੋਂ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵੀ ਦੇਖ ਕੇ ਹੈਰਾਨੀ ਹੁੰਦੀ ਹੈ। Gen-Z ਨੇ leh Ladakh ਦੇ ਵਿੱਚ ਪ੍ਰਦਰਸ਼ਨ ਸ਼ੁਰੂ ਕੀਤਾ। ਪ੍ਰਦਰਸ਼ਨ ਸ਼ੁਰੂ ਕਰਦਿਆਂ ਕਰਦਿਆਂ ਹਿੰਸਕ ਹੋਏ ਤੇ ਹਿੰਸਕ ਹੁੰਦਿਆਂ ਉਹਨਾਂ ਨੇ Ladakh ਦੇ ਵਿੱਚ ਜੋ BJP ਦਾ ਦਫ਼ਤਰ ਬਣਿਆ ਹੋਇਆ ਸੀ, ਪਹਿਲਾਂ ਤਾਂ ਉਸ ਨੂੰ ਅੱਗ ਦੇ ਘਾਟ ਚੜ੍ਹਾ ਦਿੱਤਾ। ਉਸ ਨੂੰ ਅੱਗ ਲਗਾਈ। ਉਸ ਤੋਂ ਬਾਅਦ ਉੱਥੇ CRPF ਤੈਨਾਤ ਸੀ। ਜਦੋਂ ਰੋਕਣ ਦੀ ਕੋਸ਼ਿਸ਼ ਹੋਈ ਤਾਂ ਇਸ ਦੌਰਾਨ ਉੱਥੇ ਇੱਕ CRPF ਦੀ ਕਿਹਾ ਜਾ ਰਿਹਾ ਕਿ ਗੱਡੀ ਨੂੰ ਵੀ ਅੱਗ ਲਗਾ ਦਿੱਤੀ ਗਈ। ਇਹ ਸਭ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਆਖਰ ਇਹ ਸਭ ਕੁਝ ਹੋ ਕਿਉਂ ਰਿਹਾ ਹੈ? Leh Ladakh ਨੂੰ ਲੈ ਕੇ ਜੋ ਉੱਥੋਂ ਦੀਆਂ ਮੰਗਾਂ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਪਹਿਲਾਂ ਪੂਰੀਆਂ ਕੀਤੀਆਂ ਜਾਣ। Leh Ladakh ਨੂੰ ਪੂਰਨ ਰਾਜ ਦਾ ਦਰਜਾ ਮਿਲੇ, ਉੱਥੋਂ ਦੇ ਜੋ ਇੱਕ MP ਦੀ ਸੀਟ ਹੁੰਦੀ ਹੈ ਉਹ ਬਣੇ ਅਤੇ ਹੋਰ ਕਈ ਮੰਗਾਂ ਨੇ ਜੋ ਰੱਖੀਆਂ ਗਈਆਂ ਨੇ। ਦੱਸ ਦਈਏ ਕਿ ਇਸ ਵਿੱਚ ਕਿਹਾ ਜਾ ਰਿਹਾ ਕਿ ਜੋ ਚਾਰ ਕਾਰਨ ਰੱਖੇ ਗਏ ਨੇ: Ladakh ਨੂੰ ਪੂਰਨ ਰਾਜ ਦਾ ਦਰਜਾ ਮਿਲੇ, ਅਨੁਸੂਚੀ 6 ਦੇ ਤਹਿਤ ਸੰਵਿਧਾਨਕ ਸੁਰੱਖਿਆ ਮਿਲੇ, ਕਾਰਗਿਲ leh ਲੋਕ ਸਭਾ ਸੀਟ ਬਣਾਈ ਜਾਵੇ, ਸਰਕਾਰੀ ਨੌਕਰੀਆਂ ਦੇ ਵਿੱਚ ਉੱਥੋਂ ਦੇ ਲੋਕਾਂ ਨੂੰ ਪਹਿਲ ਦਿੱਤੀ ਜਾਵੇ। ਇਹ ਸਾਰੀਆਂ ਮੰਗਾਂ ਨੇ ਜੋ ਉੱਥੇ ਰੱਖੀਆਂ ਗਈਆਂ ਨੇ। ਹੁਣ ਕੁੱਲ ਮਿਲਾ ਕੇ Leh Ladakh ਦੇ ਵਿੱਚ ਜੋ ਅੱਗ ਲੱਗੀ ਹੋਈ ਹੈ, ਉਸ ਦੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਫਿਲਹਾਲ Nepal ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਪ੍ਰਦਰਸ਼ਨ ਸ਼ੁਰੂ ਹੋਇਆ ਸੀ, Nepal ਦੇ ਵਿੱਚ ਸੋਸ਼ਲ ਮੀਡੀਆ ਬੈਨ ਕੀਤਾ ਗਿਆ ਸੀ ਉੱਥੋਂ ਦੀ ਸਰਕਾਰ ਵੱਲੋਂ, ਤਾਂ ਨੌਜਵਾਨ ਸੜਕਾਂ ਤੇ ਉਤਰੇ ਸੀ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਉੱਥੋਂ ਅੱਗਾਂ ਲਗਾਈਆਂ ਗਈਆਂ, ਪ੍ਰਾਪਰਟੀ ਸਾੜੀ ਗਈ, ਪ੍ਰਧਾਨ ਮੰਤਰੀ ਦਾ ਘਰ ਹੋਵੇ, ਰਾਸ਼ਟਰਪਤੀ ਦਾ ਘਰ ਹੋਵੇ, ਜੋ ਵੀ ਸੀ ਮਿਲਦਾ ਅੱਗ ਲਗਾ ਦਿੱਤੀ ਗਈ, ਲੁੱਟ ਖੂਬ ਮਚਾਈ ਗਈ ਹੈ। ਬਹੁਤੇ ਲੋਕ ਕਹਿੰਦੇ ਸੀ ਕਿ ਜਦੋਂ ਨੌਜਵਾਨ ਆਪਣੀ ਆਈ ਤੇ ਆ ਜਾਂਦੇ ਨੇ ਤਾਂ ਸੱਤਾ ਪਲਟ ਦਿੰਦੇ ਨੇ, ਤੇ ਉਹ Nepal ਵਿੱਚ ਦੇਖਣ ਨੂੰ ਮਿਲਿਆ ਸੀ। ਪਰ ਹੁਣ ਜੋ ਭਾਰਤ ਦੇ ਵਿੱਚ Leh Ladakh, ਜਿੱਥੇ ਅਕਸਰ ਲੋਕ ਘੁੰਮਣ ਜਾਂਦੇ ਨੇ, ਚਾਹੇ ਉਹ ਪੰਜਾਬ ਹੋਵੇ ਤੇ ਜਾਂ ਫਿਰ ਕੰਨਿਆ ਕੁਮਾਰੀ ਹੋਵੇ, ਯਾਨੀ ਕਿ ਭਾਰਤ ਦੇ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੋਂ ਲੈ ਕੇ Leh Ladakh ਘੁੰਮਣ ਲੋਕ ਜਾਂਦੇ ਨੇ, ਟੂਰ ਟਰੈਵਲ ਕਰਨ ਜਾਂਦੇ ਨੇ, ਪਰ ਉੱਥੋਂ ਦੀਆਂ ਕੀ ਮੁਸ਼ਕਲਾਂ ਨੇ ਉਹ ਲੋਕਾਂ ਦੇ ਸਮਝ ਵਿੱਚ ਨਹੀਂ ਆਉਂਦੀਆਂ। ਇੱਕ ਵੱਡਾ ਨਾਮ ਹੈ ਜੋ Leh Ladakh ਦਾ ਹੈ, ਉਹ ਵੀ ਸਾਹਮਣੇ ਆ ਚੁੱਕਿਆ ਹੈ, ਕਿਉਂਕਿ ਜੋ ਉੱਥੋਂ ਦੇ sonam wangchuk ਨੇ, ਜਿਨ੍ਹਾਂ ਦਾ ਕਿਰਦਾਰ ਵੀ ਆਮੀਰ ਖਾਨ ਨੇ ਇੱਕ ਫਿਲਮ ਦੇ ਵਿੱਚ ਬਣਾਇਆ ਸੀ, sonam wangchuk ਦੀ ਅਗਵਾਈ ਦੇ ਵਿੱਚ ਵੀ ਵਿਦਿਆਰਥੀਆਂ ਨੇ ਸਾਰਾ ਪ੍ਰਦਰਸ਼ਨ ਕੀਤਾ ਹੈ ਤੇ ਪ੍ਰਦਰਸ਼ਨ ਹੁਣ ਹਿੰਸਾ ਦੇ ਵਿੱਚ ਬਦਲ ਚੁੱਕਿਆ। ਲਗਾਤਾਰ ਉੱਥੇ ਕਈ ਘਟਨਾਵਾਂ ਅਜਿਹੀਆਂ ਨੇ ਵਾਪਰੀਆਂ। BJP ਦੇ ਉੱਤੇ ਖਾਸ ਤੌਰ ਦੇ ਉੱਤੇ ਗੁੱਸਾ ਕੱਢਦੇ ਹੋਏ ਨੌਜਵਾਨ ਉੱਥੇ ਨਜ਼ਰ ਆਏ ਨੇ। BJP ਦਾ ਦਫ਼ਤਰ, CRPF ਦੀ ਗੱਡੀ ਚਲਾ ਦਿੱਤੀ ਗਈ ਹੈ ਤੇ ਗੁੱਸੇ ਦੇ ਵਿੱਚ ਕਾਫੀ ਗੱਡੀਆਂ ਤੇ ਦਫ਼ਤਰਾਂ ਦਾ ਨੁਕਸਾਨ ਉੱਥੇ ਕਰ ਦਿੱਤਾ ਗਿਆ ਹੈ। ਯਾਨੀ ਕਿ ਹੁਣ ਨੌਜਵਾਨਾਂ ਨੇ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਹੈ, ਜੋ ਕੇਂਦਰ ਸਰਕਾਰ ਹੈ, ਮੋਦੀ ਸਰਕਾਰ ਹੈ, BJP ਸਰਕਾਰ ਹੈ, ਉਹਨਾਂ ਨੂੰ Leh Ladakh ਵੱਲ ਧਿਆਨ ਦੇਣਾ ਪਵੇਗਾ।